ਜੇਕਰ ਤੁਸੀਂ ਚਟਪਟਾ ਖਾਣ ਦੇ ਸ਼ੌਕੀਨ ਹੋ, ਕੁਲਚਿਆਂ ਦੇ ਉੱਤੇ ਪਨੀਰ ਪਵਾ ਕੇ ਖਾਂਦੇ ਹੋ, ਜਿਹੜੀ ਸੌਸ ਪਵਾ ਕੇ ਖਾਂਦੇ ਹੋ, ਮੱਖਣ ਖਾਂਦੇ ਹੋ, ਉਸ ਬਾਬਤ ਅਜਿਹੇ ਜਿਹੜੇ ਅਸੀਂ ਕਹਿ ਲਈਏ ਕਿ ਖੁਲਾਸੇ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਸਿੰਘ ਉਹਨਾਂ ਨੇ ਕਰਨੇ ਨੇ ਕਿ ਤੁਹਾਡੇ ਰੌਂਗਟੇ ਖੜੇ ਹੋ ਸਕਦੇ ਨੇ।
ਅਤੇ ਕੁਲਚਿਆਂ ਦੇ ਉੱਤੇ ਜਿਹੜੀ ਸੌਸ ਪਾਈ ਜਾਂਦੀ ਹੈ ਜਾਂ ਮਾਇਨੀ ਸੌਸ ਹੈ, ਉਹ ਸਰ ਸਾਰੀ ਸੱਤਰ ਜਾਂ ਅੱਸੀ ਰੁਪਏ ਦੀ ਕਿੱਲੋ ਆ ਉਹ, ਅਤੇ ਉਹ ਭਰ ਭਰ ਕੇ ਜਵਾਕਾਂ ਨੂੰ ਸਾਡੇ ਨੂੰ ਖਿਲਾਈ ਜਾਂਦੇ ਆ ਅਤੇ ਜਵਾਕ ਖਾਈ ਜਾਂਦੇ ਆ, ਹੈ ਨਾ। ਅਜੀਨਾਮੋਟੋ ਇੰਨਾ ਖਤਰਨਾਕ ਕੈਮੀਕਲ ਹੈ ਸਰ, ਉਹ ਸਾਡੇ ਢਿੱਡ ਦੇ ਵਿੱਚ ਜਾ ਕੇ ਜਾਂ ਸਬਜ਼ੀਆਂ ਨੂੰ ਗਾਲਦਾ ਤਾਂ ਸਾਡਾ ਢਿੱਡ ਵੀ ਅੰਦਰੋਂ ਉਹਨੇ ਗਾਲਣਾ ਜਾਂ ਹਾਰਟ ਦਾ ਤਾਂ ਉਹਨੇ ਬੁਰਾ ਹਾਲ ਕਰਨਾ ਹੀ ਕਰਨਾ।
ਸਾਨੂੰ ਕਿਵੇਂ ਪਤਾ ਲੱਗੇ ਸਾਡੇ ਹਾਰਟ 'ਚ ਪ੍ਰੋਬਲਮ ਆਉਣ ਵਾਲੀ ਹੈ?
ਸਰ ਜਿਹੜਾ ਆਪਣੀ ਬਾਡੀ ਹੈ ਨਾ, ਇਹ ਬਹੁਤ ਹੀ ਜ਼ਿਆਦਾ ਕਲੇਵਰ ਹੈ, ਆਪਾਂ ਨੂੰ ਹਰੇਕ ਚੀਜ਼ ਦੇ ਸਾਈਨ ਦੇਣ ਲੱਗ ਜਾਂਦੀ ਹੈ। ਜਦੋਂ ਆਪਾਂ ਨੂੰ ਘਬਰਾਹਟ ਹੋਣ ਲੱਗ ਗਈ, ਬੇਚੈਨੀ ਹੋਣ ਲੱਗ ਗਈ, ਥੋੜ੍ਹਾ ਤੁਰੇ ਤੋਂ ਜਾਂ ਪੌੜੀਆਂ ਚੜ੍ਹੇ ਤੋਂ ਸਾਹ ਚੜ੍ਹਨ ਲੱਗ ਗਿਆ, ਤਾਂ ਆਪਾਂ ਨੂੰ ਫਿਰ ਇੰਡੀਕੇਸ਼ਨ ਮਿਲਣ ਲੱਗ ਜਾਂਦੇ ਆ ਬਾਡੀ ਵੱਲੋਂ ਜਾਂ ਹਾਰਟ ਵੱਲੋਂ ਵੀ ਭਾਈ ਮੈਂ ਪ੍ਰੋਬਲਮ 'ਚ ਹਾਂ।
ਅਗਰ ਇਹਦੇ ਤੇ ਹੀ ਆਪਾਂ ਥੋੜ੍ਹੀਆਂ ਬਹੁਤੇ ਆਪਣੀਆਂ ਜਿਹੜੀਆਂ ਇਹਨਾਂ ਲੱਛਣ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਨੇ ਉਹਨਾਂ ਦੀ ਸਮਝ ਕੇ ਉਹਨਾਂ ਨੂੰ ਉਹਨਾਂ ਨੂੰ ਵਿਚਾਰ ਕਰ ਲਿਆ ਜਾਵੇ ਤਾਂ ਇਹਦਾ ਪਰਮਾਨੈਂਟਲੀ ਸੋਲਿਊਸ਼ਨ ਜਿਹੜਾ ਹੈਗਾ ayurveda ਦੇ ਵਿੱਚ ਹੈਗਾ ਹੈ।
ਜਿਵੇਂ ਆਹ ਸਾਡੀ ਦਵਾਈ ਬਣੀ ਹੋਈ ਹੈ, ਇਹ ਅਸ਼ਵਗੰਧੇ ਤੋਂ ਅਤੇ ਅਰਜਨ ਦੀ ਛਾਲ ਤੋਂ ਬਣੀ ਹੋਈ ਹੈ। ਡੇਢ ਤੋਂ ਦੋ ਚਮਚ ਇਸ ਲਿਕੁਇਡ ਦੇ ਯੂਜ਼ ਕਰੇ ਅਤੇ ਨਾਲ ਦਿੱਤਾ ਹੋਇਆ ਸਾਡਾ ਪਾਊਡਰ ਅਤੇ ਕੈਪਸੂਲ ਹੈ, ਜਿੰਨੀ ਮਰਜ਼ੀ ਹਾਰਟ ਦੀ ਬਲੋਕੇਜ ਹੈ, ਜਿੰਨੀ ਮਰਜ਼ੀ ਹਾਰਟ ਦੀ ਅੱਸੀ ਨੱਬੇ ਪਰਸੈਂਟ ਅਗਰ ਹਾਰਟ ਬਲੋਕ ਹੈ ਤਾਂ ਉਹਨੂੰ ਵੀ ਡੇਢ ਦੋ ਮਹੀਨੇ ਦੇ ਵਿੱਚ ਬਿਲਕੁਲ ਬੰਦਾ ਨੋਰਮਲ ਹੋ ਜਾਂਦਾ ਜੀ। ਹਾਰਟ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਨਹੀਂ ਹੈਗੀ ਆ, ਸਟੰਟ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ ਆ, ਉਹ ਦੇਖ ਲੈਣਾ ਵੀ ਆਯੁਸ਼ਮਾਨ ਕਾਰਡ ਹੈ ਅਤੇ ਉੱਥੇ ਕਹਿ ਦਿੰਦੇ ਆ ਵੀ ਇੰਨੇ ਪੈਸੇ ਲੱਗਣਗੇ। ਬਿਨਾਂ ਲੋੜ ਤੋਂ ਹੀ ਗੋਡੇ ਬਦਲੀ ਕਰੀ ਜਾਂਦੇ ਆ, ਬਿਨਾਂ ਲੋੜ ਤੋਂ ਹੀ ਵਾਲ ਪਾਈ ਜਾਂਦੇ ਆ, ਬਿਨਾਂ ਲੋੜ ਤੋਂ ਹੀ ਸਟੰਟ ਪਾਈ ਜਾਂਦੇ ਆ। ਬਸ ਇਹ ਗੋਰਖ ਧੰਦਾ ਚੱਲਿਆ ਹੋਇਆ ਜੀ।
ਤੇ ਤੁਹਾਡਾ ਇਹ ਅਚਾਰ ਹੈਗਾ, ਅਚਾਰ ਕੀ ਕਰੂਗਾ ਜੀ? ਅਚਾਰ ਕੀ ਕਰਦਾ? ਤੁਸੀਂ ਕਹਿ ਰਹੇ ਹੋ ਵੀ ਅਚਾਰ ਬੜਾ ਕੰਮ ਦਾ ਹੈਗਾ, ਹਾਰਟ ਦੀ ਜਿਹਨਾਂ ਨੂੰ ਦਿੱਕਤ ਪਰੇਸ਼ਾਨੀ ਆ, ਜਿਹਨਾਂ ਨੂੰ ਡਰ ਲੱਗਦਾ ਕਿ ਕਿਤੇ ਸਾਨੂੰ ਹਾਰਟ ਦੀ ਪ੍ਰੋਬਲਮ ਨਾ ਹੋ ਜੇ, ਮੇਰੇ ਦਾਦੇ ਨੂੰ ਹਾਰਟ ਦੀ ਪ੍ਰੋਬਲਮ ਸੀ, ਮੇਰੇ ਪਿਓ ਨੂੰ ਹਾਰਟ ਦੀ ਪ੍ਰੋਬਲਮ ਸੀ, ਮੇਰੇ ਤਾਏ ਨੂੰ, ਮੇਰੇ ਚਾਚੇ ਨੂੰ, ਇਹ ਕੀ ਭੂਮਿਕਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਅਚਾਰ ਹੈਗਾ ਆਰਗੈਨਿਕ ਹਲਦੀ ਦਾ ਅਚਾਰ ਬੜੀ ਵੱਡੀ ਭੂਮਿਕਾ ਨਿਭਾਉਣ ਵਾਲਾ?
ਇਹ ਤਾਂ ਸਰ ਸਿਰਫ ਹਲਦੀ ਦਾ, ਕੱਚੀ ਹਲਦੀ ਦਾ ਅਚਾਰ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ।
ਉਹ ਇਹ ਵਾਲੀ ਚੀਜ਼ ਹੈਗੀ ਹੈ। ਔਰ ਉਹਦਾ ਇਹ ਸਿਰਫ ਪੰਦਰਾਂ ਦਿਨ ਦੀ ਕੰਜ਼ੰਪਸ਼ਨ ਦੇ ਨਾਲ ਜਿਹੜਾ ਸਾਡਾ ਲਿਵਰ ਹੈ, ਫੈਟੀ ਲਿਵਰ ਹੈ ਜਾਂ ਉਹ ਇਸ ਅੱਧਾ ਚਮਚ ਸਰ।
ਕਿੰਨਾ ਕੁ ਲੈਣਾ, ਕਿੰਨਾ ਕੁ ਇੰਨਾ ਕੁ ਚਮਚਾ ਲੈਣਾ?
ਜਦੋਂ ਹਾਰਟ ਤੁਹਾਡਾ ਤਗੜਾ ਹੋ ਗਿਆ, ਫਿੱਟ ਹੋ ਗਿਆ, ਉਹ ਨਾ ਬੀ ਪੀ ਨੂੰ ਵਧਣ ਦੇਵੇ ਤੇ ਨਾ ਘਟਣ ਦੇਵੇ। ਤੇ ਸਾਡਾ ਮੇਨ ਜਿਹੜਾ ਦਵਾਈਆਂ ਦਾ ਕੰਸੈਪਟ ਆ ਸਾਰਾ, ਇਹ ਹਾਰਟ ਨੂੰ ਹੀ ਤਾਕਤ ਦੇਣ ਤੇ ਹੈ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਡੇ ਦਿਲ ਦਾ ਅਸੀਂ ਖਾਸ ਖਿਆਲ ਰੱਖਣ ਵਾਲੇ ਹਾਂ। ਮਾਮਲਾ ਗੜਬੜ ਨਹੀਂ ਹੋਣ ਦੇਣਾ, ਪਰ ਗੱਲਾਂ ਬਹੁਤ ਛੋਟੀਆਂ-ਛੋਟੀਆਂ ਨੇ, ਜੇਕਰ ਅਸੀਂ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਤਾਂ ਜਿਹੜਾ ਦਿਲ ਹੈਗਾ ਸਾਡਾ ਕੰਪੈਰੀਟਿਵਲੀ ਤੰਦਰੁਸਤ ਹੋ ਸਕਦਾ ਹੈ। ਅੱਜ ਅਸੀਂ ਪਹੁੰਚੇ ਇੱਕ ਵਾਰ ਫੇਰ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਜੀ ਹੋਰਾਂ ਕੋਲ, ਜਿਨ੍ਹਾਂ ਨੇ ਅੱਜ ਅਜਿਹੇ ਖੁਲਾਸੇ ਬਿਯੋਂਡ ਦਾ ਕੈਮਰਾ ਕੀਤੇ ਨੇ ਜਿਹੜੇ ਅਸੀਂ ਹੁਣ ਕੈਮਰੇ ਦੇ ਸਾਹਮਣੇ ਲੈ ਕੇ ਆ ਰਹੇ ਹਾਂ। ਤੁਸੀਂ ਬੜੇ ਚਾਈਂ ਚਾਈਂ ਕੁਲਚੇ ਖਾਂਦੇ ਹੋ, ਕੁਲਚਿਆਂ ਦੇ ਉੱਤੇ ਪਨੀਰ ਪਵਾ ਕੇ ਖਾਂਦੇ ਹੋ, ਜਿਹੜੀ ਸੌਸ ਪਵਾ ਕੇ ਖਾਂਦੇ ਹੋ, ਮੱਖਣ ਖਾਂਦੇ ਹੋ, ਉਸ ਬਾਬਤ ਅਜਿਹੇ ਜਿਹੜੇ ਅਸੀਂ ਕਹਿ ਲਈਏ ਕਿ ਖੁਲਾਸੇ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਸਿੰਘ ਉਹਨਾਂ ਨੇ ਕਰਨੇ ਨੇ ਕਿ ਤੁਹਾਡੇ ਰੌਂਗਟੇ ਖੜੇ ਹੋ ਸਕਦੇ ਨੇ ਔਰ ਤੁਹਾਡਾ ਦਿਲ ਹੈਗਾ, ਜੇਕਰ ਤੁਸੀਂ ਇਹ ਵੀਡੀਓ ਸਕਿਪ ਕਰ ਦਿਓਗੇ, ਨਹੀਂ ਦੇਖੋਗੇ, ਤਾਂ ਹੋ ਸਕਦਾ ਹੈ ਤੁਹਾਡੇ ਦਿਲ ਨਾਲ ਸੰਬੰਧਿਤ ਤੁਹਾਨੂੰ ਪਰੇਸ਼ਾਨੀਆਂ, ਦਿੱਕਤਾਂ, ਜੇਕਰ ਤੁਸੀਂ ਚਟਪਟਾ ਖਾਣ ਦੇ ਸ਼ੌਕੀਨ ਹੋ ਤਾਂ ਹੋ ਸਕਦੀਆਂ ਨੇ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
Thank you very much Farooqi ਸਾਹਿਬ, ਤੁਹਾਡਾ ਤੇ ਤੁਹਾਡੀ ਟੀਮ ਦਾ ਜੀ।
ਜੀ vaid ਜੀ, ਤੁਸੀਂ ਕਹਿ ਰਹੇ ਹੋ ਕਿ ਇਸ ਵੇਲੇ ਜਿਹੜਾ ਦਿਲ ਹੈਗਾ ਉਹ ਜਦੋਂ ਵੀ ਬਾਹਰ ਸੜਕਾਂ ਦੇ ਉੱਤੇ ਨਿਕਲਦਾ ਤਾਂ ਡਰਦਾ ਬੜਾ, ਉਹ ਕੀ ਕਾਰਨ ਹੈ?
ਸਰ ਕਾਰਨ ਇਹ ਹੈ ਵੀ ਦਿਲ ਦੀਆਂ ਗੱਲਾਂ ਆਪਾਂ ਬਹੁਤ ਕਰਦੇ ਹਾਂ, ਕਿਤੇ ਵੀ ਬੈਠਦੇ ਹਾਂ ਆਪਾਂ ਕਹਿੰਦੇ ਯਾਰ ਕੋਈ ਗੱਲ ਸੁਣਾ, ਦਿਲ ਦੀ ਗੱਲ ਸੁਣਾ ਆਪਾਂ, ਹੈ ਨਾ। ਦਿਲ ਦੀਆਂ ਗੱਲਾਂ ਬਹੁਤ ਸੁਣਦੇ ਹਾਂ, ਗਾਣੇ ਬਹੁਤ ਸੁਣਦੇ ਹਾਂ, ਪਰ ਦਿਲ ਦਾ ਖਿਆਲ ਨਹੀਂ ਰੱਖਦੇ। ਦਿਲ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਸਰ। ਇੱਕ ਦਿਲ ਹੀ ਐਸਾ ਔਰਗਨ ਹੈ ਪੂਰੀ ਬਾਡੀ ਦੇ ਵਿੱਚ ਜਿਹੜਾ ਮਾਂ ਦੇ ਗਰਭ ਤੋਂ ਲੈ ਕੇ ਬੰਦੇ ਦੇ ਮਰਨ ਤੱਕ ਲਗਾਤਾਰ ਪੰਪਿੰਗ ਕਰਦਾ, ਵਰਕ ਕਰਦਾ। ਈਵਨ ਕਿ ਆਪਣੇ ਸੁੱਤਿਆਂ ਪਿਆਂ ਤੋਂ ਵੀ ਇਹ ਕੰਮ 'ਤੇ ਲੱਗਿਆ ਰਹਿੰਦਾ। ਸਾਰੀ ਬਾਡੀ ਸਭ ਤੋਂ ਜ਼ਿਆਦਾ ਕੰਮ ਜਾਂ ਵਰਕਲੋਡ ਕਹਿ ਲਈਏ ਆਪਾਂ, ਹਾਰਟ 'ਤੇ ਹੀ ਹੈ ਜੀ।
ਠੀਕ ਜੀ। ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਬਹੁਤ ਛੋਟੇ ਛੋਟੀਆਂ ਚੀਜ਼ਾਂ ਹੈਗੀਆਂ ਨੇ ਤੇ ਜੇਕਰ ਅਸੀਂ ਉਹਨਾਂ ਦਾ ਖਿਆਲ ਰੱਖ ਲਈਏ ਤਾਂ ਦਿਲ ਦੀ ਉਮਰ ਵੱਧ ਸਕਦੀ ਹੈ।
ਜੀ ਬਿਲਕੁਲ ਵੱਧ ਸਕਦੀ ਹੈ, ਅਗਰ ਆਪਾਂ ਆਪਣੀ ਲਾਈਫ ਦੇ ਵਿੱਚ ਐਕਸਰਸਾਈਜ਼ ਨੂੰ ਸ਼ਾਮਲ ਕਰੀਏ, ਯੋਗਾ ਕਰੀਏ, ਸੈਰ ਕਰੀਏ, ਹੈ ਨਾ, ਖਾਣਾ ਪੀਣਾ ਦੇਖ ਕੇ ਖਾਈਏ। ਜਿਵੇਂ ਆਪਾਂ ਦੇਖਦੇ ਹਾਂ ਕੁਲਚੇ ਵਾਲੀਆਂ ਰੇਹੜੀਆਂ, ਉੱਥੇ ਕੁਲਚੇ ਮਿਲਦੇ ਆ ਅਤੇ ਕੁਲਚਿਆਂ ਦੇ ਉੱਤੇ ਜਿਹੜੀ ਸੌਸ ਪਾਈ ਜਾਂਦੀ ਹੈ ਜਾਂ ਮਾਇਨੀ ਸੌਸ ਹੈ, ਉਹ ਸਰ ਸਾਰੀ ਸੱਤਰ ਜਾਂ ਅੱਸੀ ਰੁਪਏ ਦੀ ਕਿੱਲੋ ਆ ਉਹ, ਅਤੇ ਉਹ ਭਰ ਭਰ ਕੇ ਜਵਾਕਾਂ ਨੂੰ ਸਾਡੇ ਨੂੰ ਖਿਲਾਈ ਜਾਂਦੇ ਅਤੇ ਜਵਾਕ ਖਾਈ ਜਾਂਦੇ ਆ, ਹੈ ਨਾ। ਅਜੀਨਾਮੋਟੋ ਇੰਨਾ ਖਤਰਨਾਕ ਕੈਮੀਕਲ ਹੈ ਸਰ, ਉਹ ਸਾਡੇ ਢਿੱਡ ਦੇ ਵਿੱਚ ਜਾ ਕੇ ਜਾਂ ਸਬਜ਼ੀਆਂ ਨੂੰ ਗਾਲਦਾ ਤਾਂ ਸਾਡਾ ਢਿੱਡ ਵੀ ਅੰਦਰੋਂ ਉਹਨੇ ਗਾਲਣਾ ਜਾਂ ਹਾਰਟ ਦਾ ਤਾਂ ਉਹਨੇ ਬੁਰਾ ਹਾਲ ਕਰਨਾ ਹੀ ਕਰਨਾ। ਅਤੇ ਆਪਾਂ ਦੇਖੀਏ ਹੋਰ ਵੀ ਕਿਸੇ ਢਾਬਿਆਂ 'ਤੇ ਜਾਂ ਰੈਸਟੋਰੈਂਟਾਂ 'ਚ ਆਪਾਂ ਦੇਖਦੇ ਹਾਂ, ਉੱਥੇ ਤੀਹ ਰੁਪਏ ਦਾ ਪਰੌਂਠਾ ਹੁੰਦਾ, ਪਰੌਂਠਾ ਤੀਹ ਰੁਪਏ ਦਾ ਹੁੰਦਾ, ਮੱਖਣ ਦੀ ਟਿੱਕੀ ਹੁੰਦੀ ਹੈ ਨਾਲ, ਉਹ ਕੋਈ ਦਸ ਰੁਪਏ ਦੀ ਲਾ ਦਿੰਦਾ, ਕੋਈ ਫਰੀ ਵੀ ਦੇ ਦਿੰਦਾ, ਹੈ ਨਾ। ਤਾਂ ਦਸ ਰੁਪਏ 'ਚ ਤੁਸੀਂ ਆਪ ਸੋਚੋ ਵੀ ਐਡੀ ਟਿੱਕੀ ਵੱਡੀ ਦਸ ਰੁਪਏ 'ਚ ਕਿਵੇਂ ਆ ਜਾਊਗੀ? ਨਾ ਤਾਂ ਪੰਜਾਬ 'ਚ ਇੰਨੀਆਂ ਮੱਝਾਂ, ਨਾ ਗਾਈਆਂ, ਅਤੇ ਮੱਖਣ ਤਾਂ ਜੇ ਆਪਾਂ ਅਸਲ ਦੇ ਵਿੱਚ ਦੇਖੀਏ ਤਾਂ ਘੱਟੋ ਘੱਟ ਅੱਠ ਨੌ ਸੌ ਰੁਪਏ ਕਿੱਲੋ ਪੈਂਦਾ, ਅਤੇ ਉਹ ਦਸ ਦਸ ਰੁਪਏ ਦਾ ਪਤਾ ਨਹੀਂ ਕਿਵੇਂ ਵੇਚੀ ਜਾਂਦੇ ਆ ਜੀ। ਅਤੇ ਸਾਰਾ ਫਿਰ ਇਹ ਆਪਣੇ ਹਾਰਟ ਨੂੰ ਇਹ ਝੱਲਣਾ ਪੈਣਾ ਜੀ ਇਹਦਾ ਖਾਮਿਆਜ਼ਾ।
ਅੱਛਾ, ਇੱਕ ਗੱਲ ਇਹ ਦੱਸੋ vaid ਜੀ, ਸਾਨੂੰ ਕਿਵੇਂ ਪਤਾ ਲੱਗੇ ਸਾਡੇ ਹਾਰਟ 'ਚ ਪ੍ਰੋਬਲਮ ਆਉਣ ਵਾਲੀ ਹੈ?
ਸਰ ਜਿਹੜਾ ਆਪਣੀ ਬਾਡੀ ਹੈ ਨਾ, ਬਹੁਤ ਹੀ ਜ਼ਿਆਦਾ ਕਲੇਵਰ ਹੈ, ਆਪਾਂ ਨੂੰ ਹਰੇਕ ਚੀਜ਼ ਦੇ ਸਾਈਨ ਦੇਣ ਲੱਗ ਜਾਂਦੀ ਹੈ। ਜਦੋਂ ਆਪਾਂ ਨੂੰ ਘਬਰਾਹਟ ਹੋਣ ਲੱਗ ਗਈ, ਬੇਚੈਨੀ ਹੋਣ ਲੱਗ ਗਈ, ਥੋੜ੍ਹਾ ਤੁਰੇ ਤੋਂ ਜਾਂ ਪੌੜੀਆਂ ਚੜ੍ਹੇ ਤੋਂ ਸਾਹ ਚੜ੍ਹਨ ਲੱਗ ਗਿਆ, ਤਾਂ ਆਪਾਂ ਨੂੰ ਫਿਰ ਇੰਡੀਕੇਸ਼ਨ ਮਿਲਣ ਲੱਗ ਜਾਂਦੇ ਆ ਬਾਡੀ ਵੱਲੋਂ ਜਾਂ ਹਾਰਟ ਵੱਲੋਂ ਵੀ ਭਾਈ ਮੈਂ ਪ੍ਰੋਬਲਮ 'ਚ ਹਾਂ, ਮੇਰਾ ਧਿਆਨ ਕਰੋ ਜੀ।
ਅੱਛਾ, ਇੱਕ ਹੋਰ ਬੜਾ ਅਹਿਮ ਮਸਲਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਜਦੋਂ ਅਸੀਂ ਖਾਣਾ ਹੈ ਤਾਂ ਅਸੀਂ ਤੰਦਰੁਸਤ ਹੋਣ ਵਾ ਹੋਣ ਕਰਕੇ ਖਾਣਾ ਹੈ, ਤੰਦਰੁਸਤੀ ਵਾਲਾ ਖਾਣਾ ਖਾਣਾ ਹੈ, ਪਰ ਜਿਹੜੇ ਅੱਜ ਕੱਲ੍ਹ ਰੇਹੜੀਆਂ ਦੁਕਾਨਾਂ ਤੇ ਚਟਪਟਾ ਖਾਣ ਦੇ ਸ਼ੌਕੀਨ ਨੇ, ਸਭ ਤੋਂ ਵੱਧ ਖਤਰਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਦਿਲ ਨੂੰ ਹੈ, ਉਹ ਕਿਵੇਂ?
ਸਰ ਦੇਖੋ, ਜਿੰਨੇ ਵੀ ਰੇਹੜੀਆਂ 'ਤੇ ਹੈ ਜਾਂ ਈਵਨ ਕਿ ਆਪਾਂ ਵਿਆਹਾਂ ਦੀ ਗੱਲ ਵੀ ਕਰ ਲੈਂਦੇ ਹਾਂ, ਵਿਆਹਾਂ 'ਚ ਜਾਂਦੇ ਹਾਂ ਆਪਾਂ, ਆਪਾਂ ਨੂੰ ਸ਼ਗਨ ਪਾਉਣ ਤੋਂ ਬਾਅਦ ਇਹ ਹੁੰਦਾ ਵੀ ਹਸਬੈਂਡ ਆਪਣੀ ਵਾਈਫ ਨਾਲ ਗੱਲ ਕਰਦਾ ਵੀ ਖਾ ਲਓ ਹੁਣ ਜਿੰਨਾ ਖਾ ਹੁੰਦਾ, ਵੀ ਸ਼ਗਨ ਤਾਂ ਪਾਇਆ, ਸ਼ਗਨ ਪੂਰਾ ਵੀ ਕਰਨਾ ਆਪਾਂ ਨੇ, ਹੈ ਨਾ। ਅਤੇ ਸਰ ਉੱਥੇ ਇੰਨਾ ਫਿਰ ਉਹ ਜਿਹੜਾ ਕੁਛ ਮੂਹਰੇ ਆਉਂਦਾ, ਜੂਸ ਦੇ ਉੱਤੇ ਨੂੰ ਦਹੀਂ ਭੱਲੇ, ਦਹੀਂ ਭੱਲੇ ਦੇ ਉੱਤੇ ਕੋਲਡ ਡਰਿੰਕ, ਕੋਲਡ ਡਰਿੰਕ ਉੱਤੇ ਗੁਲਾਬ ਜਾਮਣ, ਗੁਲਾਬ ਜਾਮਣ ਉੱਤੇ ਖੀਰ, ਉਹ ਡਸਟਬਿਨ ਬਣਾ ਲੈਂਦੇ ਆ ਆਪਣੇ ਪੇਟ ਨੂੰ। ਅਤੇ ਫਿਰ ਸਰ ਬਿਮਾਰੀਆਂ ਦਾ ਤਾਂ ਫਿਰ ਆਉਣੀ ਆਉਣੀ ਹੈ, ਹਾਰਟ ਨੂੰ ਤਾਂ ਫਿਰ ਪ੍ਰੋਬਲਮ ਆਉਣੀ ਆਉਣੀ ਹੈ ਸਰ ਇਹਨਾਂ ਚੀਜ਼ਾਂ ਕਰਕੇ।
ਜੀ ਜੀ। ਸੋ ਸਾਡੇ ਨਾਲ ਨਿਊਟ੍ਰੀਸ਼ਨ ਜਿਹੜੇ ਮਾਹਰ ਹੈਗੇ ਨੇ, ਆਹਾਰ ਦੇ ਮਾਹਰ ਹੈਗੇ ਨੇ, ਹਰਪ੍ਰੀਤ ਜੀ ਸਾਡੇ ਨਾਲ ਨੇ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਧੰਨਵਾਦ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ, ਅਸੀਂ ਹਾਰਟ ਦੀ ਗੱਲ ਕਰ ਰਹੇ ਹਾਂ, ਜਿਸ ਤਰੀਕੇ ਨਾਲ ਦੱਸਿਆ ਕਿ ਬਹੁਤ ਚਟਪਟਾ ਖਾਣ ਦੇ ਚੱਕਰ 'ਚ ਅਸੀਂ ਆਪਣੇ ਹਾਰਟ ਨੂੰ ਇਸ ਵੇਲੇ ਬਹੁਤ ਵੱਡੇ ਖਤਰੇ 'ਚ ਪਾਇਆ ਹੋਇਆ। ਹਾਰਟ ਨਾਲ ਸੰਬੰਧਿਤ ਦਿੱਕਤਾਂ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਹਾਰਟ ਦੀ ਅਗਰ ਕਿਸੇ ਨੂੰ ਪ੍ਰੋਬਲਮ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਕਿਹੜੀ ਪ੍ਰੋਬਲਮ ਆਊਗੀ ਜੀ? ਅਗਰ ਹਾਰਟ ਦੀ ਪ੍ਰੋਬਲਮ ਉਹਨੂੰ ਸ਼ੁਰੂ ਹੋਣ ਵਾਲੀ ਹੈ, ਹਜੇ ਸ਼ੁਰੂ ਹੋਈ ਨਹੀਂ, ਪਹਿਲਾਂ ਕੀ ਸਿੰਪਟਮ ਦਿੰਦਾ?
ਸਿੰਪਟਮ ਤਾਂ ਸਰ ਸਭ ਤੋਂ ਪਹਿਲਾਂ ਤਾਂ ਸਾਹ ਹੀ ਚੜ੍ਹਦਾ, ਜਿਵੇਂ ਤੁਹਾਨੂੰ vaid ਸਾਹਿਬ ਨੇ ਵੀ ਦੱਸਿਆ ਕਿ ਸਾਡਾ ਥੋੜ੍ਹਾ ਜਿਹਾ ਤੁਰਨ ਲੱਗੇ ਤੋਂ ਸਾਹ ਚੜ੍ਹਨ ਲੱਗ ਗਿਆ।
ਜੀ।
ਆਪਾਂ ਕਹਿੰਦੇ ਹਾਂ ਕਿ ਮੇਰੀ ਤਾਂ ਏਜ ਵੀ ਨਹੀਂ ਇੰਨੀ ਔਰ ਮੈਂ ਥੱਕਿਆ ਵੀ ਨਹੀਂ ਹੋਇਆ, ਪਰ ਮੈਂ ਥੋੜ੍ਹਾ ਜਿਹਾ ਚੱਲਦਾ ਮੇਰਾ ਸਾਹ ਚੜ੍ਹਦਾ।
ਹੂੰ
ਉਸ ਤੋਂ ਬਾਅਦ ਤੁਹਾਨੂੰ ਸਿਰ ਦੁਖਦਾ ਜਾਂ ਚੱਕਰ ਆਉਂਦੇ ਨੇ।
ਹੂੰ
ਇਹੋ ਜਿਹੀਆਂ ਹੀ ਅਲਾਮਤਾਂ ਨੇ ਜਿਹੜੀਆਂ ਸਾਨੂੰ ਇਹ ਮਤਲਬ ਦੱਸਦੀਆਂ ਨੇ ਕਿ ਬਾਡੀ ਦੇ ਵਿੱਚ ਸਾਡੇ ਹਾਰਟ ਨੂੰ ਜਾਂ ਬਾਡੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਖਰਾਬੀ ਆ ਗਈ ਹੈ।
ਜੀ ਜੀ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ।
ਬੀਪੀ ਨੂੰ ਲੈ ਕੇ ਵੀ ਹੈ ਜੀ, ਜਿਨ੍ਹਾਂ ਦਾ ਬੀਪੀ ਵਧਿਆ ਰਹਿੰਦਾ ਉਹਨੂੰ ਵੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ, ਜਾਂ ਘਟਿਆ ਰਹਿੰਦਾ ਉਹਨੂੰ ਵੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ ਹਾਰਟ ਨਾਲ ਸੰਬੰਧਿਤ?
ਹਾਂਜੀ ਸਰ, ਲਗਾਤਾਰ ਬੀਪੀ ਦਾ ਵਧਣਾ ਤਾਂ ਹਾਰਟ ਨੂੰ, ਜਦੋਂ ਆਪਣਾ ਬੀਪੀ ਵੱਧਦਾ ਉਦੋਂ ਆਪਣੀਆਂ ਆਰਟਰੀਜ਼ ਜਿਨ੍ਹਾਂ ਦੇ ਥਰੂ ਬਲੱਡ ਜਾਂਦਾ, ਮਤਲਬ ਉਹਨਾਂ ਦੇ ਵਿੱਚ ਫੈਟ ਜੰਮਣੀ ਸ਼ੁਰੂ ਹੋ ਗਈ, ਉਹਨਾਂ ਦੇ ਵਿੱਚ ਖੂਨ ਦੀ ਬਾਡੀ ਦੇ ਵਿੱਚ ਸਰਕੂਲੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆ ਗਈ, ਤੁਹਾਡੀ ਸਰਕੂਲੇਸ਼ਨ ਚੰਗੀ ਤਰ੍ਹਾਂ ਨਾਲ ਹੋ ਨਹੀਂ ਰਹੀ।
ਹੂੰ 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 ਹੂੰ
ਇਸੇ ਕਰਕੇ ਜਿਹੜਾ ਬੀਪੀ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ ਵੱਧਦੀਆਂ ਜਾਂਦੀਆਂ ਨੇ। ਤੇ ਜਦੋਂ ਇਹਨਾਂ ਦਾ ਮੁੱਢਲੀ ਸਟੇਜ ਤੇ ਖਿਆਲ ਨਹੀਂ ਰੱਖਿਆ ਜਾਂਦਾ ਤਾਂ ਪਹਿਲਾਂ ਇੱਕ ਆਰਟਰੀ ਬਲੋਕ ਹੁੰਦੀ ਹੈ, ਫਿਰ ਦੂਸਰੀ, ਫਿਰ ਉਹਦੇ ਨਾਲ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ।
ਹੂੰ
ਜਦੋਂ ਆਪਾਂ ਨੂੰ ਡਾਕਟਰ ਕਹਿੰਦੇ ਨੇ ਵੀ ਸਟੰਟ ਪਵਾਉਣ ਦੀ ਨੌਬਤ ਆ ਗਈ, ਜਾਂ ਤੁਹਾਡੀ ਪਹਿਲੇ ਪਹਿਲੇ ਸਭ ਤੋਂ ਮੁੱਢਲੀ ਸਟੇਜ ਤੇ ਕਹਿੰਦੇ ਨੇ ਕਿ ਤੁਹਾਡੇ ਟਰਾਈਗਲਿਸਰਾਈਡਸ ਵਧੇ ਹੋਏ ਨੇ, ਜਾਂ ਤੁਹਾਡਾ ਲਿਪ ਲਿਪਿਡ ਪ੍ਰੋਫਾਈਲ ਖਰਾਬ ਹੋ ਜਾਂਦੀ ਹੈ, ਜਾਂ ਐਲ ਡੀ ਐਲ ਜਿਹੜਾ ਬੈਡ ਕੋਲੈਸਟਰੋਲ ਹੈ ਉਹ ਵਧਿਆ ਹੋਇਆ, ਇਹ ਪ੍ਰਾਇਮਰੀ ਸਟੇਜ ਹੈ।
ਜੀ ਜੀ ਹੂੰ ਹੂੰ ਲਿਪਿਡ ਪ੍ਰੋਫਾਈਲ ਖਰਾਬ ਹੋ ਜਾਂਦੀ ਹੈ। ਹੂੰ ਹੂੰ
ਅਗਰ ਇਹਦੇ ਤੇ ਹੀ ਆਪਾਂ ਥੋੜ੍ਹੀਆਂ ਬਹੁਤੇ ਆਪਣੀਆਂ ਜਿਹੜੀਆਂ ਇਹਨਾਂ ਲੱਛਣ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਨੇ ਉਹਨਾਂ ਦੀ ਸਮਝ ਕੇ ਉਹਨਾਂ ਨੂੰ ਉਹਨਾਂ ਨੂੰ ਵਿਚਾਰ ਕਰ ਲਿਆ ਜਾਵੇ ਤਾਂ ਇਹਦਾ ਪਰਮਾਨੈਂਟਲੀ ਸੋਲਿਊਸ਼ਨ ਜਿਹੜਾ ਹੈਗਾ ayurveda ਦੇ ਵਿੱਚ ਹੈਗਾ ਹੈ।
ਜੀ। ਅੱਛਾ, ਤੁਹਾਡਾ ਇਹ ਅਚਾਰ ਹੈਗਾ, ਅਚਾਰ ਕੀ ਕਰੂਗਾ ਜੀ? ਅਚਾਰ ਕੀ ਕਰਦਾ? ਤੁਸੀਂ ਕਹਿ ਰਹੇ ਹੋ ਵੀ ਅਚਾਰ ਬੜਾ ਕੰਮ ਦਾ ਹੈਗਾ ਹਾਰਟ ਦੀ ਜਿਹਨਾਂ ਨੂੰ ਦਿੱਕਤ ਪਰੇਸ਼ਾਨੀ ਆ, ਜਿਨ੍ਹਾਂ ਨੂੰ ਡਰ ਲੱਗਦਾ ਕਿ ਕਿਤੇ ਸਾਨੂੰ ਹਾਰਟ ਦੀ ਪ੍ਰੋਬਲਮ ਨਾ ਹੋ ਜੇ, ਮੇਰੇ ਦਾਦੇ ਨੂੰ ਹਾਰਟ ਦੀ ਪ੍ਰੋਬਲਮ ਸੀ, ਮੇਰੇ ਪਿਓ ਨੂੰ ਹਾਰਟ ਦੀ ਪ੍ਰੋਬਲਮ ਸੀ, ਮੇਰੇ ਤਾਏ ਨੂੰ, ਮੇਰੇ ਚਾਚੇ ਨੂੰ, ਇਹ ਕੀ ਭੂਮਿਕਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਅਚਾਰ ਹੈਗਾ ਆਰਗੈਨਿਕ ਹਲਦੀ ਦਾ ਅਚਾਰ ਬੜੀ ਵੱਡੀ ਭੂਮਿਕਾ ਨਿਭਾਉਣ ਵਾਲਾ?
ਇਹ ਤਾਂ ਸਰ ਸਿਰਫ ਹਲਦੀ ਦਾ, ਕੱਚੀ ਹਲਦੀ ਦਾ ਅਚਾਰ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਕੋਈ ਪ੍ਰਜ਼ਰਵੇਟਿਵ ਨਹੀਂ ਹੈ, ਕੁਛ ਨਹੀਂ ਹੈ, ਸਿਰਫ ਐਪਲ ਸਾਈਡਰ ਵਿਨੇਗਰ ਦੇ ਵਿੱਚ ਇਹ ਪਾਇਆ ਹੋਇਆ। ਔਰ ਹਲਦੀ ਤਾਂ ਹਰੇਕ ਚੀਜ਼ ਤੇ ਵਰਕ ਕਰਦੀ ਹੈ, ਇਕੱਲੇ ਬੀਪੀ ਤੇ ਨਹੀਂ, ਇਕੱਲੇ ਹਾਰਟ ਤੇ ਨਹੀਂ।
ਹੂੰ ਹੂੰ
ਔਰ ਤੁਹਾਡਾ ਜੋ ਵੀ ਫੂਡ ਆਪਾਂ ਖਾਂਦੇ ਹਾਂ ਉਹਨੂੰ ਡਾਈਜੈਸਟ ਕਰਨ ਦੇ ਵਿੱਚ ਤੁਹਾਡੀ ਪਾਚਨ ਤੰਤਰ ਨੂੰ ਜਿਹੜਾ ਇਹ ਸ਼ਕਤੀ ਦਿੰਦੀ ਹੈ ਹਲਦੀ, ਇਹ ਸਾਰੀਆਂ ਬਿਮਾਰੀਆਂ ਤੇ ਹੀ ਕੰਮ ਕਰਦੀ ਹੈ।
ਹੂੰ ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ vaid ਜੀ, ਫਿਰ ਇਹ ਸਾਨੂੰ ਇਹ ਦੱਸੋ ਵੀ ਜਿਹੜਾ ਦਿਲ ਹੈਗਾ ਜਦੋਂ ਕਮਜ਼ੋਰ ਹੋਣ ਵੱਲ ਤੁਰ ਪਿਆ ਜਾਂ ਕਮਜ਼ੋਰ ਹੋ ਗਿਆ, ਫਿਰ ਉਹਦਾ ayurveda ਦੇ ਵਿੱਚ ਕੀ ਹੱਲ ਹੈਗਾ? ਅੱਜ ਕੱਲ੍ਹ ਜੇ ਮਾਡਰਨ ਮੈਡੀਕਲ ਸਾਇੰਸ ਦੀ ਗੱਲ ਕਰੀਏ ਤਾਂ ਕੋਈ ਕਹਿੰਦਾ ਜੀ ਸਟੰਟ ਪਵਾ ਲਓ, ਕੋਈ ਕਹਿੰਦਾ ਜੀ ਜਿਹੜਾ ਪੀਸ ਮੇਕਰ ਲਗਵਾ ਲਓ, ਕੋਈ ਕਹਿੰਦਾ ਬਾਈਪਾਸ ਸਰਜਰੀ ਹੋਏਗੀ ਤੁਹਾਡੀ, ਕੋਈ ਕਹਿੰਦਾ ਤੁਹਾਡੇ ਵਾਲ ਖਰਾਬ ਹੋ ਗਿਆ, ਫਿਰ ਉਹਨਾਂ ਦਾ ayurveda ਦੇ ਵਿੱਚ ਕੀ ਹੱਲ ਸੁਝਾਇਆ ਹੋਇਆ?
ਸਰ, ayurveda ਦੇ ਵਿੱਚ ਤਾਂ ਇਹ ਸ਼ੁਰੂ ਤੋਂ ਹੀ, ਅੱਜ ਤੋਂ ਹਜ਼ਾਰਾਂ ਸਾਲ ਤੋਂ ਹੀ ਮਤਲਬ ਚੱਲੇ ਆ ਰਹੀ ਪੱਧਤੀ ਹੈ ਇਹ। ਜਦੋਂ ਵੀ ਕੀ ਹੁੰਦਾ ਨਾ, ਜਦੋਂ ਆਪਣੇ ਹਾਰਟ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬੀ ਪੀ ਵੱਧਦਾ ਜਾਂ ਖੂਨ ਗਾੜਾ ਹੋ ਜਾਂਦਾ ਆਪਣਾ, ਤਾਂ ਐਲੋਪੈਥੀ ਵਾਲੇ ਕੀ ਕਰਦੇ ਆ, ਉਹਨੂੰ ਖੂਨ ਪਤਲੇ ਦੀ ਗੋਲੀ ਲਾ ਦਿੰਦੇ ਆ। ਖੂਨ ਪਤਲਾ ਹੋਣ ਨਾਲ ਕੀ ਆ ਫਰੂਕੀ ਸਾਹਿਬ, ਆਪਣੇ ਜਿਹੜੇ ਸਰੀਰ ਆ, ਪੂਰੀ ਬਾਡੀ ਹੈ, ਚਾਹੇ ਆਪਣੀਆਂ ਅੱਖਾਂ ਹੈ, ਚਾਹੇ ਨਹੁੰ ਨੇ ਆਪਣੇ, ਚਾਹੇ ਆਪਣਾ ਇੰਦਰੀਆਂ ਕੋਈ ਵੀ ਹੈ ਨਾ, ਉਹਨੂੰ ਆਪਾਂ ਸਪੈਸ਼ਲ ਤਾਂ ਕੋਈ ਡਾਈਟ ਨਹੀਂ ਦਿੰਦੇ।
ਜੀ
ਉਹ ਡਾਈਟ ਜਿਹੜੀ ਹੈ, ਜਿੰਨੇ ਖੁਰਾਕੀ ਤੱਤ ਲੈ ਕੇ ਜਾਣੇ ਆ, ਖੂਨ ਨੇ ਲੈ ਕੇ ਜਾਣੇ ਆ। ਖੂਨ ਆਪਣਾ ਪਤਲਾ ਹੋ ਗਿਆ ਤਾਂ ਖੁਰਾਕੀ ਤੱਤ ਪਹੁੰਚ ਨਹੀਂ ਪਾਉਂਦੇ, ਇਸ ਕਰਕੇ ਫਿਰ ਉਹ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕਿਸੇ ਦੀ ਅੱਖਾਂ ਦੀ ਨਿਗਾਹ ਘੱਟ ਗਈ, ਕੋਈ ਡਿਪਰੈਸ਼ਨ 'ਚ ਚਲੇ ਗਿਆ, ਕਿਉਂ ਦਿਮਾਗ ਤੱਕ ਖੂਨ ਨੇ ਸਪਲਾਈ ਕਰਨਾ ਹੁੰਦਾ। ayurveda ਦੇ ਵਿੱਚ ਕੀ ਹੈ, ਅਸੀਂ ਖੂਨ ਪਤਲਾ ਹੋਣ ਲਈ ਨਹੀਂ ਦਿੰਦੇ, ਅਸੀਂ ਦਵਾਈ ਦਿੰਦੇ ਹਾਂ। ਜਿਵੇਂ ਆ ਸਾਡੀ ਦਵਾਈ ਬਣੀ ਹੋਈ ਹੈ, ਇਹ ਅਸ਼ਵਗੰਧੇ ਤੋਂ, ਤੇ ਅਰਜਨ ਦੀ ਛਾਲ ਤੋਂ ਬਣੀ ਹੋਈ ਹੈ। ਸੱਠ ਪਰਸੈਂਟ ਅਰਜਨ ਦੀ ਛਾਲ ਹੈ ਤੇ ਚਾਲੀ ਪਰਸੈਂਟ ਅਸ਼ਵਗੰਧਾ ਇਹਦੇ ਵਿੱਚ।
ਠੀਕ ਹੈ।
ਇਹਦਾ ਡੇਢ ਚਮਚ ਸਵੇਰੇ ਅਗਰ ਬੰਦਾ ਯੂਜ਼ ਕਰੇ,
ਅੱਛਾ।
ਡੇਢ ਤੋਂ ਦੋ ਚਮਚ ਇਸ ਲਿਕੁਇਡ ਦੇ ਯੂਜ਼ ਕਰੇ ਤੇ ਨਾਲ ਦਿੱਤਾ ਹੋਇਆ ਸਾਡਾ ਪਾਊਡਰ ਹੈ ਤੇ ਕੈਪਸੂਲ ਹੈ, ਜਿੰਨੀ ਮਰਜ਼ੀ ਹਾਰਟ ਦੀ ਬਲੋਕੇਜ ਹੈ, ਜਿੰਨੀ ਮਰਜ਼ੀ ਹਾਰਟ ਦੀ ਅੱਸੀ ਨੱਬੇ ਪਰਸੈਂਟ ਅਗਰ ਹਾਰਟ ਬਲੋਕ ਹੈ ਤਾਂ ਉਹਨੂੰ ਵੀ ਡੇਢ ਦੋ ਮਹੀਨੇ ਦੇ ਵਿੱਚ ਬਿਲਕੁਲ ਬੰਦਾ ਨਾਰਮਲ ਹੋ ਜਾਂਦਾ ਜੀ, ਹਾਰਟ ਦੀ ਬਲੋਕੇਜ ਖੁੱਲ੍ਹ ਜਾਂਦੀ ਹੈ। ਇਹ ਐਸਾ ਮਤਲਬ ਅਰਜਨ ਦੀ ਛਾਲ ਤੇ ਅਸ਼ਵਗੰਧੇ ਦਾ ਮਤਲਬ ਐਡਾ ਸ਼ਾਨਦਾਰ ਮਿਸ਼ਰਣ ਤੋਂ ਤਿਆਰ ਕੀਤੀ ਹੋਈ ਦਵਾਈ ਹੈ ਜੀ ਸਾਡੀ ਇਹ।
ਇਹ ਫਿਰ ਇਸਤੇਮਾਲ ਕਿਵੇਂ ਕਰਨੀ ਹੈ ਜੀ?
ਇਸਤੇਮਾਲ ਮਤਲਬ ਦੋ ਚਮਚ ਇਹਦੇ ਸਵੇਰੇ, ਦੋ ਸ਼ਾਮ ਨੂੰ, ਹਾਂਜੀ।
ਪਾ ਲਈ।
ਤੇ ਐਂ ਨਾਲ ਕੈਪਸੂਲ ਹੈ ਤੇ ਇੱਕ ਸਾਡਾ ਪਾਊਡਰ ਤਿਆਰ ਕੀਤਾ ਹੋਇਆ ਜੀ ਖਾਸ ਕਰ ਬਲੋਕੇਜ ਲਈ, ਹਾਰਟ ਲਈ। ਸਾਡੀ ਦਵਾਈ ਕੀ ਕਰਦੀ ਹੈ, ਜਿਵੇਂ ਐਲੋਪੈਥੀ ਦੇ ਵਿੱਚ ਬੀ ਪੀ ਵਧਿਆ ਹੋਇਆ ਜਾਂ ਘਟਿਆ ਹੋਇਆ, ਤੇ ayurveda ਵਿੱਚ ਐ ਨਹੀਂ ਹੈਗਾ ਨਾ ਬੀ ਪੀ ਵਧਣ ਦਾ ਨਾ ਘਟਣ ਦਾ।
ਜੀ ਜੀ
ayurveda ਨੇ ਤਾਂ ਤੁਹਾਡੇ ਹਾਰਟ ਨੂੰ ਤਗੜਾ ਕਰਨਾ, ਕਾਇਮ ਕਰਨਾ। ਜਦੋਂ ਹਾਰਟ ਤੁਹਾਡਾ ਤਗੜਾ ਹੋ ਗਿਆ, ਫਿੱਟ ਹੋ ਗਿਆ, ਉਹ ਨਾ ਬੀ ਪੀ ਨੂੰ ਵਧਣ ਦੇਵੇ ਤੇ ਨਾ ਘਟਣ ਦੇਵੇ। ਤੇ ਸਾਡਾ ਮੇਨ ਜਿਹੜਾ ਦਵਾਈਆਂ ਦਾ ਕੰਸੈਪਟ ਆ ਸਾਰਾ, ਇਹ ਹਾਰਟ ਨੂੰ ਹੀ ਤਾਕਤ ਦੇਣ ਤੇ ਹੈ ਜੀ।
ਜੀ ਜੀ। ਬਾਈਪਾਸ ਆਪਰੇਸ਼ਨ ਵਗੈਰਾ, ਸਰਜਰੀ ਵਗੈਰਾ ਬਚ ਜਾਣਗੀਆਂ ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਨਾਲ? ਕਿਉਂਕਿ ਅੱਜ ਕੱਲ੍ਹ ਤਾਂ ਹਰੇਕ ਬੰਦਾ ਜਾਂਦਾ ਹੈ, ਅਚਾਨਕ ਦਰਦ ਉੱਠਿਆ, ਅਸੀਂ ਹਸਪਤਾਲ ਗਏ, ਹਸਪਤਾਲ 'ਚ ਡਾਕਟਰ ਦੱਸਦੇ ਨੇ ਕਿ ਸੱਤਰ ਪਰਸੈਂਟ ਬਲੋਕਿੰਗ ਹੈ ਜੀ, ਹੁਣ ਤੇ ਫਟਾਫਟ ਤੁਸੀਂ ਬੜੇ ਟਾਈਮ ਸਿਰ ਆ ਗਏ ਤੇ ਸਟੰਟ ਪਵਾ ਲਓ।
ਜਿਵੇਂ ਬੰਦੂਕ ਦਿਖਾ ਕੇ ਲੁੱਟਦੇ ਸੀ ਡਾਕੂ, ਤੇ ਐਵੇਂ ਹੁਣ ਹਸਪੀਟਲ ਹੋ ਗਏ ਸਰ। ਉਹ ਤੁਸੀਂ ਆਉਂਦੇ ਸਾਰੇ ਤੁਹਾਨੂੰ ਕਹਿ ਦੇਣਾ ਵੀ ਤੁਸੀਂ ਤਾਂ ਭਾਈ ਟਾਈਮ ਨਾਲ ਆ ਗਏ, ਤੁਹਾਡਾ ਤਾਂ ਹਾਰਟ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਬਲੋਕ ਹੈ ਤੇ ਤੁਸੀਂ ਸਟੰਟ ਪਵਾ ਲਓ, ਕੱਲ੍ਹ ਨੂੰ ਫਿਰ ਕੋਈ ਹਵੀ ਨਵੀ ਹੋ ਗਈ, ਅਸੀਂ ਰਿਸਪੋਂਸੀਬਲ ਨਹੀਂ ਹੈਗੇ।
ਉਹ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ, ਪਰ ਗਰੰਟੀ ਕੋਈ ਨਹੀਂ ਆਪਰੇਸ਼ਨ ਥੀਏਟਰ 'ਚੋਂ ਬਾਹਰ ਆਵੇ ਬੰਦਾ ਤੁਹਾਡਾ ਜਾਂ ਨਾ ਆਵੇ।
ਬਿਲਕੁਲ ਬੰਦਾ ਉੱਥੇ ਡਰ ਜਾਂਦਾ, ਫਿਰ ਉਹ ਪੈਸੇ ਦੇ ਜੁਗਾੜ ਕਰਨ ਲੱਗ ਜਾਂਦਾ ਲੱਖਾਂ ਰੁਪਈਆ। ਤੇ ਸਰ ਇਹੀ ਕੰਮ ਹੁਣ ਆਪਣਾ ਜਿਹੜਾ ਆਯੁਸ਼ਮਾਨ ਕਾਰਡ ਹੈ ਉੱਥੇ ਹੋਇਆ ਹੋਇਆ। ਹਾਰਟ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਨਹੀਂ ਹੈਗੀ ਆ, ਸਟੰਟ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ ਆ, ਉਹ ਦੇਖ ਲੈਣਾ ਵੀ ਆਯੁਸ਼ਮਾਨ ਕਾਰਡ ਹੈ ਤੇ ਉੱਥੇ ਕਹਿ ਦਿੰਦੇ ਆ ਵੀ ਇੰਨੇ ਪੈਸੇ ਲੱਗਣਗੇ। ਬਿਨਾਂ ਲੋੜ ਤੋਂ ਹੀ ਗੋਡੇ ਬਦਲੀ ਕਰੀ ਜਾਂਦੇ ਆ, ਬਿਨਾਂ ਲੋੜ ਤੋਂ ਹੀ ਵਾਲ ਪਾਈ ਜਾਂਦੇ ਆ, ਬਿਨਾਂ ਲੋੜ ਤੋਂ ਹੀ ਸਟੰਟ ਪਾਈ ਜਾਂਦੇ ਆ। ਬਸ ਇਹ ਗੋਰਖ ਧੰਦਾ ਚੱਲਿਆ ਹੋਇਆ ਜੀ।
ਹਰਪ੍ਰੀਤ ਜੀ, ਜਿਹੜੇ ਸਾਡੀ ਔਰਤ ਵਰਗ ਹੈਗੀ ਉਹਦੇ ਗੋਡਿਆਂ 'ਚ ਬੜੀ ਦਿੱਕਤ ਹੈਗੀ ਹੈ, ਉਹ ਕੀ ਗੱਲ ਕਾਰਨ ਕੀ ਮੰਨਦਾ? ਹੁਣੇ ਹੁਣੇ ਤੁਹਾਡੇ ਕੋਲ ਇੱਕ ਭੈਣ ਆਈ ਸੀ, ਉਹ ਕਹਿੰਦੀ ਜੀ ਮੈਨੂੰ ਸ਼ੂਗਰ ਵੀ ਹੈਗੀ ਹੈ, ਸ਼ੂਗਰ ਵੀ ਵਧੀ ਹੋਈ ਹੈ, ਮੇਰੇ ਗੋਡਿਆਂ 'ਚ ਵੀ ਦਰਦ ਹੈਗਾ, ਮੇਰੇ ਮੋਢੇ ਵੀ ਦੁਖਦੇ ਨੇ, ਕਈ ਵਾਰ ਮੈਨੂੰ ਸਿਰ ਵੀ ਚੱਕਰ ਵੀ ਆਉਣ ਲੱਗ ਜਾਂਦੇ ਨੇ। ਤੁਸੀਂ ਉਹਨਾਂ ਨੂੰ ਕੀ ਨੁਸਖਾ ਫਾਰਮੂਲਾ ਦਿੱਤਾ ਸੀ, ਪਾਊਡਰ ਦਿੱਤਾ ਸੀ, ਉਹ ਕਿਹੜਾ ਪਾਊਡਰ ਹੈ ਜੀ?
ਹਾਂਜੀ ਸਰ, ਉਹਨਾਂ ਦੀ ਹਾਲਾਂਕਿ ਉਹਨਾਂ ਦੀ ਏਜ ਸੀਗੀ ਸਾਰੀ ਇਕੱਤੀ ਇਅਰਸ ਔਰ ਉਹ ਆਪਣੀ ਏਜ ਤੋਂ ਮਤਲਬ ਬਹੁਤ ਜ਼ਿਆਦਾ ਲੱਗ ਰਹੇ ਸੀਗੇ।
ਜਿਹੜੇ ਆਈ ਸੀ ਯੂ ਇਕੱਤੀ ਦੇ ਸੀ?
ਹਾਂਜੀ, ਉਹ ਇਕੱਤੀ ਦੇ ਸੀਗੇ ਔਰ ਮੈਂ ਖੁਦ ਸ਼ੌਕਡ ਹੋਈ ਉਹਨਾਂ ਦੀ ਏਜ ਸੁਣ ਕੇ। ਤੇ ਬਟ ਉਹਨਾਂ ਨੂੰ ਪ੍ਰੋਬਲਮ ਕੀ ਸੀ, ਮੇਨ ਪ੍ਰੋਬਲਮ ਸੀਗੀ ਉਹਨਾਂ ਦੀ ਜੁਆਇੰਟ ਪੇਨ ਦੀ। ਜੁਆਇੰਟ ਪੇਨ ਮਤਲਬ ਕਹਿੰਦੇ ਕਿ ਮੈਨੂੰ ਗਠੀਆ ਡਾਇਗਨੋਸ ਹੋ ਗਿਆ।
ਜੀ।
ਔਰ ਉਹਦੇ ਵਿੱਚ ਕੀ ਇਹ ਵੀ ਸਰ ਸਾਡੇ ਖਾਣ ਪਾਣ ਤੇ ਹੀ ਜਿਹੜਾ ਆ ਜਾਂਦੀ ਹੈ। ਫਿਰ ਗੱਲ ਤਾਂ ਸਿਰਫ ਖਾਣ ਪਾਣ ਤੋਂ ਹੀ ਸ਼ੁਰੂ ਹੁੰਦੀ ਹੈ ਕਿ ਅਸੀਂ ਕੀ ਕੀ ਖਾ ਰਹੇ ਹਾਂ। ਜਿਵੇਂ ਤੁਹਾਨੂੰ ਵੈਦ ਸਾਹਿਬ
ਹੂੰ ਤੇ ਫਿਰ ਹੱਲ ਕੀ ਦੱਸਿਆ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਸਰ ਸਾਡੀ ਆਪਣੀ ਤਿਆਰ ਕੀਤੀ ਹੋਈ ਦਵਾਈ ਹੈ।
ਕੀ ਜੀ?
ਐਦਾਂ ਹੀ ਸਾਡੀ ayurveda ਦੇ ਵਿੱਚ ਜਿੱਦਾਂ ਇਹ ਪਾਊਡਰ ਨੇ, ਇਹ ਸਾਡਾ ਪਾਊਡਰ ਹੈ ਜਿਹੜਾ ਕਿ ਐਦਾਂ ਹੀ ਹਰਬਸ ਨੂੰ ਮਿਲਾ ਕੇ ਤਿਆਰ ਕੀਤਾ ਗਿਆ, ਜਿਹੜਾ ਕਿ ਸਰੀਰ ਦੇ ਵਿੱਚੋਂ ਜਿਹੜੀ ਫਾਲਤੂ ਟੌਕਸਿਨ ਨੇ, ਇਨਫਲਾਮੇਸ਼ਨ ਹੈ, ਉਹਨੂੰ ਬਾਹਰ ਕੱਢਣ ਤੇ ਵਰਕ ਕਰਦਾ ਇਹ।
ਠੀਕ ਹੈ,
ਇਹ ਕੋਈ ਜਿਹੜਾ ਦਰਦ ਨਿਵਾਰਕ ਨਹੀਂ ਹੈਗਾ ਕਿ ਉਹਨਾਂ ਨੂੰ ਦਰਦ ਹੋ ਰਿਹਾ ਜਾਂ ਫੌਰੀ ਤੌਰ ਤੇ ਰਾਹਤ ਮਿਲ ਜੂਗੀ, ਨੋ। ਇਹਦਾ ਕੀ ਹੈ, ਇਹਦੀ ਲਗਾਤਾਰ ਪੰਦਰਾਂ ਵੀਹ ਦਿਨ ਕੰਜ਼ੰਪਸ਼ਨ ਦੇ ਬਾਅਦ ਇਹਦੇ ਰਿਜ਼ਲਟ ਉਹਨਾਂ ਨੂੰ ਦੇਖਣ ਨੂੰ ਮਿਲਣਗੇ।
ਠੀਕ ਹੈ। ਸ਼ੂਗਰ ਦੇ ਉੱਤੇ
ਹਾਂਜੀ ਸਰ, ਸ਼ੂਗਰ ਦਾ ਇੱਕ ਡਿਫਰੈਂਟ ਨੁਸਖਾ ਹੈ, ਇਹ ਹੈਗਾ ਸਾਡਾ ਜੁਆਇੰਟ ਪੇਨ ਦਾ।
ਜੁਆਇੰਟ ਪੇਨ ਵਾਲਾ।
ਹਾਂਜੀ, ਇਹ ਸਰ ਸਾਡਾ ਐਦਾਂ ਹੀ ਆਪਣੀ ਬਣਾਈ ਹੋਈ ਦਵਾਈ ਜਿਹੜੀ ਹੈ ਸ਼ੂਗਰ ਤੇ ਵਰਕ ਕਰਦੀ ਹੈ।
ਹੂੰ
ਸਾਤੋਂ ਬਹੁਤ ਸਾਰੇ ਪੇਸ਼ੈਂਟ ਇਹ ਦਵਾਈ ਲੈ ਕੇ ਗਏ ਨੇ ਔਰ ਉਹਨਾਂ ਦੀ ਦੁਬਾਰਾ ਸਰ ਤੁਸੀਂ ਯਕੀਨ ਮੰਨਿਓ ਸਾਨੂੰ ਕਾਲ ਕਰਕੇ ਕਿਹਾ ਕਿ ਸਾਡੀ ਜਿਹੜੀ ਸ਼ੂਗਰ ਹੈ, ਜਿਹੜੇ ਇਨਸੂਲਿਨ ਤੱਕ ਲੈਂਦੇ ਸੀ, ਕਿ ਨਾਰਮਲ ਰਹਿਣ ਲੱਗ ਗਈ।
ਹੂੰ ਓਕੇ ਜੀ ਜੀ।
ਹਾਂਜੀ, ਐਦਾਂ ਹੀ ਮਤਲਬ ਇਹਨਾਂ ਤੋਂ ਹੁਣ ਐਦਾਂ ਜਦੋਂ ਇਹੋ ਜਿਹੇ।
ਤੇ ਇੱਕ ਚਮਚੇ ਦੀ ਗੱਲ ਕਰਦੇ ਸੀ, ਕਹਿੰਦੇ ਜੀ ਇੱਕ ਚਮਚਾ ਬੜਾ ਚਰਚਾ ਕਰਾ ਦਿੰਦਾ, ਪਿੰਡਾਂ 'ਚ ਚਰਚਾ ਕਰਾਈ ਪਈ ਹੈ ਲੀਵਰ ਵਾਲੀ, ਉਹ ਕਿਹੜਾ ਉਹ ਕਿਹੜਾ ਨੁਸਖਾ ਹੈਗਾ ਲੀਵਰ ਵਾਸਤੇ ਜੀ?
ਹਾਂਜੀ ਸਰ, ਉਹ ਸਰ ਸਾਡਾ ਲਿਵਰ ਦਾ ਨੁਸਖਾ ਹੈਗਾ, ਉਹ ਇਹ ਵਾਲੀ ਚੀਜ਼ ਹੈਗੀ ਹੈ। ਔਰ ਉਹਦਾ ਇਹ ਸਿਰਫ ਪੰਦਰਾਂ ਦਿਨ ਦੀ ਕੰਜ਼ੰਪਸ਼ਨ ਦੇ ਨਾਲ ਜਿਹੜਾ ਸਾਡਾ ਲਿਵਰ ਹੈ, ਫੈਟੀ ਲਿਵਰ ਹੈ ਜਾਂ ਉਹ ਇਸ ਅੱਧਾ ਚਮਚ ਸਰ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ।
ਜੀ। ਕਿੰਨਾ ਕੁ ਲੈਣਾ, ਕਿੰਨਾ ਕੁ? ਇੰਨਾ ਕੁ ਚਮਚਾ ਲੈਣਾ? ਹੂੰ ਹੂੰ
ਇਹਦੇ ਵਿੱਚ ਵੀ ਭਰਿੰਗਰਾਜ, ਪੁਨਰਨਵਾ, ਭੂਮੀ ਆਂਵਲਾ, ਇਹ ਇਹੋ ਜਿਹੀਆਂ ਸੱਤ ਅੱਠ ਹੋਰ ਹਰਬਸ ਤੋਂ ਜਿਹੜਾ ਮਿਲ ਕੇ ਇਹ ਬਣਿਆ ਹੋਇਆ।
ਓਕੇ।
ਔਰ ਇਹਦੇ ਵੀ ਸਰ ਸਾਨੂੰ ਇਸੇ ਤਰ੍ਹਾਂ ਹੀ ਬਹੁਤ ਚੰਗੇ ਰਿਜ਼ਲਟ ਮਿਲ ਰਹੇ ਨੇ। ਈਵਨ ਸਾਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਸਾਤੋਂ ਜਿਹੜੇ ਪੇਸ਼ੈਂਟ ਦਵਾਈ ਲੈ ਕੇ ਉਹ ਦੁਬਾਰਾ ਆਪਣਾ ਰਿਜ਼ਲਟ ਸਾਨੂੰ ਫੋਨ ਕਰਕੇ ਸ਼ੇਅਰ ਕਰਦੇ ਨੇ ਕਿ ਮੈਨੂੰ ਬਹੁਤ ਫਰਕ ਹੈ।
ਜੀ ਜੀ ਜੀ। ਅੱਛਾ, ਫਿਰ ਜਾਂਦੇ ਜਾਂਦੇ ਕਿਹੜੀ ਟਿਪਸ ਤੁਸੀਂ ਦੋਵੋਗੇ ਬਲਜਿੰਦਰ ਜੀ ਹਾਰਟ ਨੂੰ ਤੰਦਰੁਸਤ ਰੱਖਣ ਵਾਸਤੇ?
ਦੇਖੋ, ਹਾਰਟ ਨੂੰ ਤੰਦਰੁਸਤ ਰੱਖਣ ਲਈ ਸਭ ਤੋਂ ਜ਼ਰੂਰੀ ਹੈਗੇ ਆ ਐਕਸਰਸਾਈਜ਼, ਤੁਹਾਡਾ ਖਾਣ ਪੀਣ, ਰਿਫਾਈਨਡ ਆਇਲ ਵਗੈਰਾ ਇਹ ਚੀਜ਼ਾਂ ਸਾਡਾ ਕਲਚਰ ਨਹੀਂ ਹੈਗਾ। ਸਾਡਾ ਕਲਚਰ ਸੀਗਾ ਸਰਸੋਂ ਦਾ ਤੇਲ ਜਾਂ ਦੇਸੀ ਘਿਓ, ਇਹਨਾਂ ਸ਼ੁੱਧ ਚੀਜ਼ਾਂ ਦਾ, ਹੈ ਨਾ।
ਹੂੰ
ਅਤੇ ਪਾਮ ਆਇਲ ਬਾਰੇ ਤਾਂ ਸੁਣਿਆ ਹੀ ਨਹੀਂ ਸੀਗਾ, ਇਹਨਾਂ ਚੀਜ਼ਾਂ ਬਾਰੇ ਤਾਂ ਅਸੀਂ ਸੁਣਿਆ ਹੀ ਨਹੀਂ ਸੀਗਾ ਕਦੇ।
ਜੀ ਜੀ। ਹੂੰ
ਅਤੇ ਇਹ ਚੀਜ਼ਾਂ ਹੀ ਸਰ ਹਾਰਟ ਫਰੈਂਡਲੀ ਨਹੀਂ ਹੈਗੀਆਂ, ਸਾਡੇ ਹਾਰਟ ਦੇ ਵਿੱਚ ਜਾਂ ਆਰਟਰੀਜ਼ ਜਾ ਕੇ ਜੰਮਦੀਆਂ ਇਹ, ਅਤੇ ਇਹਨਾਂ ਕਰਕੇ ਹੀ ਸਾਨੂੰ ਸਾਰੀ ਪ੍ਰੋਬਲਮ ਆਉਂਦੀ ਹੈ ਜਿੰਨੀ ਵੀ ਹਾਰਟ ਦੀ ਆਉਂਦੀ ਹੈ।
ਜੀ ਜੀ। ਤੇ ਹਾਰਟ ਵਾਸਤੇ ਫਿਰ ਤੁਹਾਡੇ ਕੋਲ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਹੋ ਕਿ ਇਹ ਵਾਲਾ, ਇਹ ਦੇਖੋ ਤੁਸੀਂ ਇਹਨਾਂ ਦਾ ਕਹਿਣਾ ਕਿ ਦੋ ਜਿਹੜਾ ਇੱਕ ਤੋਂ ਦੋ ਚਮਚੇ ਦੇ ਮਿਲਾਉਣੇ ਨੇ, ਤੇ ਫਿਰ ਇਹਨੂੰ ਸਵੇਰੇ ਸਵੇਰੇ ਕੰਜ਼ੰਪਸ਼ਨ ਕਰ ਸਕਦੇ ਹਾਂ ਕਿਵੇਂ ਲੈਣਾ?
ਡੇਢ ਚਮਚ ਸਵੇਰੇ, ਡੇਢ ਚਮਚ ਸ਼ਾਮ ਨੂੰ, ਨਾਲ ਸਾਡਾ ਪਾਊਡਰ ਆ ਜੀ ਆਪਣਾ ਤਿਆਰ ਕੀਤਾ ਹੋਇਆ।
ਅੱਛਾ ਅੱਛਾ ਜੀ
ਇਹ ਮਹੀਨਾ ਡੇਢ ਮਹੀਨਾ ਬੰਦਾ ਯੂਜ਼ ਕਰ ਲਵੇ, ਜਿੰਨੀ ਮਰਜ਼ੀ ਹਾਰਟ ਦੀ ਪ੍ਰੋਬਲਮ ਹੈ, ਈਵਨ ਕਿ ਹਾਰਟ ਦੀ ਬਲੋਕੇਜ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੱਤਰ ਅੱਸੀ ਨੱਬੇ ਪਰਸੈਂਟ ਦੀ ਹਾਰਟ ਤੱਕ ਬਲੋਕੇਜ ਹੈ, ਉਹ ਵੀ ਖੁੱਲ੍ਹ ਜਾਂਦੀ ਹੈ। ਅਤੇ ਬੀ ਪੀ ਤਾਂ ਨੋਰਮਲ ਰਹਿਣ ਲੱਗੇ ਜਾਂਦਾ ਇਹਦੇ ਨਾਲ, ਜਿੰਨਾ ਮਰਜ਼ੀ ਬੀ ਪੀ ਵੱਧਦਾ ਹੋਵੇ।
ਜੀ ਜੀ। ਤੇ ਫਿਰ ਉਹ ਨਸ਼ੇ ਵਾਲਾ ਵੀ ਮੁੰਡਾ ਸੀ ਜੀ ਇੱਕ, ਉਹਦੇ ਬਾਬਤ ਤੁਸੀਂ ਗੱਲ ਦੱਸਦੇ ਸੀ ਕਿ ਬੜਾ ਵਧੀਆ ਰਿਜ਼ਲਟ ਹੈ, ਉਹ ਕਿਵੇਂ ਹੈ ਜੀ ਨਸ਼ੇ ਵਾਲਾ, ਜਿਹੜਾ ਨਸ਼ੇ ਵੀ ਤੁਸੀਂ ਬਹੁਤ ਲੋਕਾਂ ਦੇ ਪੋਜ਼ਿਟਿਵਲੀ ਛੁਡਵਾਏ ਨੇ?
ਜੀ ਜੀ, ਉਹ ਸਰ ਇਹ ਕੈਪਸੂਲ ਨੇ, ਇਹ ਇਹਦੇ ਇੰਨੇ ਸ਼ਾਨਦਾਰ ਰਿਜ਼ਲਟ ਹੈ, ਜਿੰਨਾ ਮਰਜ਼ੀ ਬੰਦਾ ਕੋਈ ਨਸ਼ਾ ਕਰਦਾ ਹੋਵੇ, ਚਿੱਟਾ, ਭੁੱਕੀ, ਫੀਮ, ਡੋਡੇ, ਈਵਨ ਕਿ ਜੀਭ ਹੇਠ ਰੱਖਣ ਵਾਲੀ ਗੋਲੀ ਹੈ ਨਾ, ਇਹ ਸਭ ਤੋਂ ਹੀ ਕਾਰਗਰ ਨੁਸਖਾ ਹੈ। ਨਾ ਬੰਦੇ ਨੂੰ ਤੋੜ ਲੱਗਦੀ ਹੈ, ਨਾ ਅੱਖਾਂ 'ਚੋਂ ਪਾਣੀ, ਨਾ ਲੂਜ਼ ਮੋਸ਼ਨ, ਕੋਈ ਤਕਲੀਫ ਨਹੀਂ ਹੁੰਦੀ। ਬਹੁਤ ਹੀ ਸੌਖੇ ਤਰੀਕੇ ਨਾਲ ਬੰਦਾ ਨਸ਼ਾ ਛੱਡ ਜਾਂਦਾ। ਜਿਹੜੀ ਦਵਾਈ ਆਪਣੀ ਮਿਲਦੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ, ਉਹ ਤਾਂ ਬਿਨਾਂ ਦੇਖੇ ਲਾਈਨ ਲੱਗ ਜਾਂਦੀ ਹੈ, ਫ੍ਰੀ ਵਾਲੀ ਹੁੰਦੀ ਹੈ ਅਤੇ ਬੰਦੇ ਚੱਕ ਚੱਕ ਦੇਈ ਜਾਂਦੇ ਆ ਅਤੇ ਘਟਦੀ ਹੈ ਨਹੀਂ। ਉਹ ਤਾਂ ਖੂਹ 'ਚੋਂ ਨਿਕਲ ਕੇ ਖਾਤੇ 'ਚ ਗਿਰਨੇ ਵਾਲਾ ਕੰਮ ਹੈ। ਪਰ ਸਾਡੀ ਦਵਾਈ ਦਾ ਇਹੋ ਜਿਹਾ ਕੁਛ ਨਹੀਂ ਹੈਗਾ। ਇਹ ਸਾਡੀ ਦਵਾਈ ਅਸੀਂ ਮਹੀਨੇ ਦੇ ਬਾਅਦ ਨਾ ਕੋਈ ਖਾਂਦਾ, ਨਾ ਅਸੀਂ ਦਿੰਦੇ ਹਾਂ, ਇਹ ਘਟਦੀ ਚਲੇ ਜਾਂਦੀ ਹੈ ਹੌਲੀ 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 ਕਰਕੇ ਬਿਲਕੁਲ ਹੀ ਬੰਦਾ ਨਸ਼ੇ ਤੋਂ ਮੁਕਤ ਹੋ ਜਾਂਦਾ ਜੀ।
ਜੀ ਜੀ। ਅੱਛਾ ਬਲਜਿੰਦਰ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਤਰੀਕਾ ਹੈਗਾ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ?
ਸਰ ਇਹ ਨੈਸ਼ਨਲ ਹਾਈਵੇ ਹੈ, ਲੁਧਿਆਣਾ ਦੇ ਚੰਡੀਗੜ੍ਹ ਹਾਈਵੇ ਹੈ, ਨੇੜੇ ਪਿੰਡ ਖੰਟ ਹੈ ਜੀ, ਬੱਬੂ ਮਾਨ ਦਾ ਬੜਾ ਮਸ਼ਹੂਰ ਪਿੰਡ ਹੈ, ਨੇੜੇ ਮੋਰਿੰਡਾ ਹੈ ਜੀ। ਅਤੇ ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਹੁੰਦੇ ਹਾਂ। ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ vaid ਜੀ, ਤੇ ਮੈਮ ਬਹੁਤ ਬਹੁਤ ਤੁਹਾਡਾ ਵੀ ਸ਼ੁਕਰੀਆ ਜੀ, ਬੜਾ ਨੁਸਖਾ ਮੈਨੂੰ ਲੱਗਦਾ ਕਿ ਚਮਚਾ ਲਾਈ ਨੁਸਖਾ ਦੇਣ ਵਾਸਤੇ।
ਸ਼ੁਕਰੀਆ, ਸ਼ੁਕਰੀਆ ਸਰ, thank.
ਜੀ ਜੀ ਜੀ। ਸੋ ਇਹ ਸਨ vaid ਬਲਜਿੰਦਰ ਸਿੰਘ ਤੇ ਨਿਊਟਰੀ ਜਿਹੜੇ ਆਹਾਰ ਦੇ ਮਾਹਰ ਹੈਗੇ ਨੇ ਮੈਡਮ ਹਰਪ੍ਰੀਤ ਕੌਰ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਛੋਟੇ ਛੋਟੀਆਂ ਨੁਸਖੇ, ਛੋਟੇ ਛੋਟੇ ਫਾਰਮੂਲੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਤੋਂ ਬਾਅਦ ਦਿਲ ਦੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਨਾਲ ਲੜ ਸਕਦੇ ਹਾਂ, ਆਪਣੇ ਲੀਵਰ ਨੂੰ ਤੰਦਰੁਸਤ ਰੱਖ ਸਕਦੇ ਹਾਂ, ਆਪਣੀ ਸ਼ੂਗਰ ਨੂੰ ਮੇਨਟੇਨ ਕਰ ਸਕਦੇ ਹਾਂ। ਔਰ ਹੋਰ ਇੱਕ ਬੜੀ ਅਹਿਮ ਗੱਲ ਜਿਹੜੀ vaid ਬਲਜਿੰਦਰ ਸਿੰਘ ਉਹਨਾਂ ਨੇ ਕਹੀ ਹੈ ਕਿ ਜੀਭ ਦੇ ਸਵਾਦ ਦੇ ਮਗਰ ਲੱਗ ਕੇ ਅਸੀਂ ਆਪਣੇ ਪੇਟ ਨੂੰ ਜਿਹੜਾ ਉਹ ਡਸਟਬਿਨ ਤੱਕ ਬਣਾ ਚੁੱਕਿਆ। ਉਸ ਚੀਜ਼ ਨੂੰ ਸੰਭਾਲਣ ਦੀ ਲੋੜ ਹੈ, ਉਸ ਚੀਜ਼ ਵੱਲ ਗੌਰ ਕਰਨ ਦੀ ਲੋੜ ਹੈ ਤੇ ਜੇਕਰ ਸਮਾਂ ਰਹਿੰਦਿਆਂ ਅਸੀਂ ਇਹਨਾਂ ਚੀਜ਼ਾਂ ਵੱਲ ਨਾ ਮੁੜੇ, ਕੁਦਰਤ ਵੱਲ ਨਾ ਮੁੜੇ ਔਰ ਅਸੀਂ ਹਰ ਪਾਸਿਓਂ ਇਸੇ ਤਰੀਕੇ ਨਾਲ ਜੋ ਸਾਡੇ ਸਾਹਮਣੇ ਆਇਆ ਉਹਨੂੰ ਆਪਣੀ ਜ਼ਿੰਦਗੀ ਦੀ ਆਪਣਾ ਖੁਰਾਕ ਦਾ ਹਿੱਸਾ ਬਣਾਉਂਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਜਿਸ ਤਰੀਕੇ ਨਾਲ ਸ਼ੂਗਰ ਦੀ ਬਿਮਾਰੀ ਘਰ ਘਰ ਦੇ ਵਿੱਚ ਫੈਲੀ ਹੋਈ ਹੈ, ਹਰ ਘਰ ਦੇ ਵਿੱਚ ਹਾਰਟ ਦਾ ਪੇਸ਼ੈਂਟ ਜਿਹੜਾ ਆਉਣ ਵਾਲੇ ਸਮੇਂ 'ਚ ਸਾਨੂੰ ਮਿਲ ਸਕਦਾ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ vaid ਬਲਜਿੰਦਰ ਸਿੰਘ ਉਹਨਾਂ ਦੀ ਟੀਮ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਮੋਰਿੰਡਾ ਸ਼ਹਿਰ ਦੇ ਬਿਲਕੁਲ ਨਜ਼ਦੀਕ ਬੈਠੇ ਨੇ, ਬੱਬੂ ਮਾਨ ਦਾ ਬੜਾ ਮਸ਼ਹੂਰ ਪਿੰਡ ਹੈਗਾ ਖੰਟ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਇਹ ਪੈਂਦੇ। ਇੱਥੇ ਆ ਕੇ ਵੀ ਤੁਸੀਂ ਸਵੇਰੇ ਸ਼ਾਮ ਤੱਕ ਜਿਹੜਾ ਮਿਲ ਸਕਦੇ ਹੋ। ਧੰਨਵਾਦ।